ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਹਾਜ਼ਰ ਹੋਇਆ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ। ਬਹੁਤ ਸੋਹਣੇ ਸੂਟ ਨੇ ਇਹ, ਪਾਰਟੀ ਵੀਅਰ ਸੂਟ ਨੇ ਜੀ, ਟਿਸ਼ੂ ਕ੍ਰਸ਼ ਦੇ ਸੂਟ ਨੇ, ਬਹੁਤ ਪਿਆਰੇ, ਆਰੀ ਵਰਕ ਹੈ। ਔਰ ਲਓ ਜੀ, ਕਰਦੇ ਹਾਂ ਸ਼ੁਰੂ, ਦਿਖਾਉਂਦੇ ਹਾਂ ਤੁਹਾਨੂੰ। ਇਹ ਟਿਸ਼ੂ ਕ੍ਰਸ਼ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ। ਦੇਖੋ, ਇਹ ਦੇਖੋ, ਟਿਸ਼ੂ ਕ੍ਰਸ਼ ਦੇ ਸੂਟ ਨੇ, ਬਹੁਤ ਪਿਆਰੇ। ਟੋਟਲੀ ਇਹ ਆਰੀ ਵਰਕ ਕੀਤਾ ਹੋਇਆ। ਇਹ ਸੈਂਟਰ ਚ ਆਊਗਾ ਡਿਜ਼ਾਈਨ, ਬਹੁਤ ਸੋਹਣਾ, ਬਹੁਤ ਪਿਆਰੇ ਸੂਟ ਨੇ ਜੀ। ਆਲ ਓਵਰ ਹੈ ਇਹ। ਇਹ ਆ ਗਿਆ ਇਹਦਾ ਦੁਪੱਟਾ, ਬਹੁਤ ਸੋਹਣਾ। ਇਹ ਦੇਖੋ ਦੁਪੱਟੇ ਦੀ ਲੁੱਕ, ਦੁਪੱਟਾ ਵੀ ਟਿਸ਼ੂ ਕ੍ਰਸ਼ ਚ ਹੈ, ਬਹੁਤ ਸੋਹਣਾ ਦੁਪੱਟਾ, ਬਹੁਤ ਪਿਆਰਾ। ਇਹ ਦੇਖੋ, ਫੋਰ ਸਾਈਡ ਇਹਦੇ ਗੋਟਾ ਲੱਗਿਆ ਹੋਇਆ, ਗੋਟਾ ਲੇਸ, ਇਹ ਸਾਰਾ ਆਰੀ ਵਰਕ ਹੈ। ਇਹ ਦੇਖੋ, ਦੁਪੱਟੇ ਦੀ ਲੁੱਕ ਬਹੁਤ ਸੋਹਣੀ ਹੈ, ਟਿਸ਼ੂ ਕ੍ਰਸ਼ ਦਾ 2.5 ਮੀਟਰ ਦੁਪੱਟਾ। ਇਹਦਾ ਨੈਕਸਟ ਕਲਰ ਆ ਗਿਆ, ਇਹ ਪੀਚ ਪਿੰਕ ਜਿਹਾ ਜੀ, ਮਿਕਸ ਜਿਹਾ ਕਲਰ ਹੈ, ਬਹੁਤ ਸੋਹਣਾ। ਬਹੁਤ ਪਿਆਰੇ ਸੂਟ ਨੇ, ਦੇਖੋ। ਇਹ ਆ ਗਿਆ ਇਹਦਾ ਦੁਪੱਟਾ। ਪੂਰੀ ਟ੍ਰੈਂਡਿੰਗ ਕਲੈਕਸ਼ਨ ਹੈ ਜੀ ਇਹ, ਰਾਇਲ ਲੁੱਕ ਦੇਣ ਵਾਲੇ ਸੂਟ ਨੇ। ਇਹਦਾ ਥਰਡ ਕਲਰ ਆ ਗਿਆ, ਇਹ ਇਲਾਇਚੀ ਕਲਰ ਹੈ ਜੀ, ਬਹੁਤ ਪਿਆਰਾ ਗ੍ਰੀਨ ਜਿਹਾ ਸ਼ੇਡ ਹੈ, ਇਲਾਇਚੀ ਵਰਗਾ ਸ਼ੇਡ ਹੈ ਇਹ, ਬਹੁਤ ਪਿਆਰਾ, ਬਹੁਤ ਸੋਹਣੇ ਸੂਟ ਨੇ। ਇਹਦਾ ਦੁਪੱਟਾ ਅਸੀਂ ਖੋਲ ਕੇ ਦਿਖਾਤਾ ਸੀ ਤੁਹਾਨੂੰ, ਸੇਮ ਹੀ ਹੈ ਦੁਪੱਟਾ ਟਿਸ਼ੂ ਕ੍ਰਸ਼ ਤੇ ਹੀ। ਨੈਕਸਟ ਆ ਗਿਆ ਇਹਦਾ ਫੋਰਥ ਕਲਰ, ਬਹੁਤ ਪਿਆਰਾ, ਪੂਰਾ ਟ੍ਰੈਂਡਿੰਗ ਚ ਹੈ ਇਹ ਕਲਰ, ਲੈਵੰਡਰ ਸ਼ੇਡ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ, ਪੂਰੇ ਟ੍ਰੈਂਡਿੰਗ ਚ ਨੇ ਇਹ ਕਲਰ। ਇਹ ਆ ਗਿਆ ਇਹਦਾ ਦੁਪੱਟਾ।
1880 ਰੁਪਏ ਵਿੱਚ ਤੁਸੀਂ ਬੁੱਕ ਕਰਵਾ ਸਕਦੇ ਹੋ ਜੀ। 1880 ਰੁਪਏ ਵਿੱਚ ਫ੍ਰੀ ਸ਼ਿਪਿੰਗ ਹੈ। ਬਹੁਤ ਸੋਹਣੇ ਸੂਟ ਨੇ ਜੀ, ਰੀਜ਼ਨੇਬਲ ਪ੍ਰਾਈਸ ਹੈ ਇਹ। ਨੈਕਸਟ ਦਿਖਾਉਂਦੇ ਹਾਂ ਅਸੀਂ ਤੁਹਾਨੂੰ party wear, full party wear, viscose organza, ਪੂਰਾ ਆਰੀ ਵਰਕ। ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਸੋਹਣੇ। ਇਹ ਟੋਟਲੀ ਆਰੀ ਵਰਕ ਕੀਤਾ ਹੋਇਆ ਸਾਰਾ। ਬਹੁਤ ਪਿਆਰਾ ਸੂਟ ਹੈ ਜੀ। ਸ਼ੈਂਟੂਨ ਦੀ ਇਹਦੀ ਬਾਟਮ ਹੈ, ਫੁੱਲ ਪਿਓਰ ਇਹਦਾ ਦੁਪੱਟਾ। ਦੁਪੱਟੇ ਤੇ ਵੀ ਆਰੀ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਦੁਪੱਟਾ ਹੈ। ਟੂ ਸਾਈਡ ਇਹਦੇ ਗੋਟਾ ਲੇਸ ਲੱਗੀ ਹੋਈ ਹੈ। ਦੁਪੱਟੇ ਦੀ ਲੁੱਕ ਦੇਖੋ, ਬਹੁਤ ਪਿਆਰੀ, ਬਹੁਤ ਸੋਹਣੀ ਲੁੱਕ ਹੈ ਇਹਦੀ। ਇਹਦਾ ਨੈਕਸਟ ਕਲਰ ਆ ਗਿਆ, ਮਜੈਂਟਾ ਸ਼ੇਡ ਹੈ ਜੀ, ਬਹੁਤ ਪਿਆਰਾ ਹੈ ਵੀ। ਇਹਦੇ ਘੇਰੇ ਤੇ ਇਹਨਾਂ ਦੇ ਕਟਾਮ ਬਣੇ ਹੋਏ ਨੇ ਜੀ, ਕੋਈ ਫੋਲਡਿੰਗ ਦੀ ਜ਼ਰੂਰਤ ਨਹੀਂ, ਕਟਾਮ ਬਣੇ ਹੋਏ ਨੇ ਬਹੁਤ ਸੋਹਣੇ। ਇਹ ਦੇਖੋ ਦੁਪੱਟਾ, 2.5 metre full pure, two side ਗੋਟਾ। ਥਰਡ ਕਲਰ ਆ ਗਿਆ ਇਸ ਦਾ, ਬਹੁਤ ਪਿਆਰਾ ਆਫ ਵਾਈਟ, ਫੁੱਲ ਡਿਮਾਂਡ ਚ ਹੈ ਜੀ ਆਫ ਵਾਈਟ ਕਲਰ। ਕੋਈ ਵੀ ਡਿਜ਼ਾਈਨਿੰਗ ਹੈ, ਕੋਈ ਵੀ ਵਰਕ ਵਾਲਾ ਸੂਟ ਹੈ, ਆਫ ਵਾਈਟ ਦੀ ਫੁੱਲ ਡਿਮਾਂਡ ਹੈ ਜੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਦੁਪੱਟਾ ਦਿਖਾਈ ਦਿੱਤਾ ਸੀ ਤੁਹਾਨੂੰ, ਇਹ ਦੁਪੱਟਾ। ਫੋਰਥ ਕਲਰ ਹੈ ਇਹਦਾ ਬਲੈਕ ਕਲਰ। ਬਹੁਤ ਸੋਹਣੇ ਸੂਟ ਨੇ ਜੀ, ਰਾਇਲ ਲੁੱਕ ਦੇਣ ਵਾਲੇ ਨੇ। ਹਰ ਇੱਕ ਏਜ ਦੀ ਲੇਡੀ ਇਹਨਾਂ ਨੂੰ ਵੀਅਰ ਕਰ ਸਕਦੀ ਹੈ। ਇਹ ਦੇਖੋ, ਇਹ ਆ ਗਈ ਸ਼ੈਂਟੂਨ ਬਾਟਮ। ਇਹ ਆ ਗਿਆ ਪਿਓਰ ਦਾ ਦੁਪੱਟਾ। ਦੁਪੱਟਾ ਸੇਮ ਹੈ ਜੀ, ਤੁਹਾਨੂੰ ਪਹਿਲਾਂ ਦਿਖਾ ਚੁੱਕੇ। 2180 ਰੁਪਏ ਵਿੱਚ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਰੀਜ਼ਨੇਬਲ ਪ੍ਰਾਈਜ਼ਸ ਨੇ ਇਹਨਾਂ ਦੇ ਸਭ ਦੇ। 2180 ਰੁਪਏ ਵਿੱਚ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ, ਫ੍ਰੀ ਸ਼ਿਪਿੰਗ ਹੈ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੋਪ ਤੁਸੀਂ ਵੀਡੀਓ ਨੂੰ ਪੂਰਾ ਇੰਜੋਏ ਕੀਤਾ ਹੋਣਾ। ਇਹਨਾਂ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ ਹੈ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋ ਹੋ ਰਿਹਾ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ। ਚੈਨਲ ਸਬਸਕ੍ਰਾਈਬ ਜਰੂਰ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਨੈਕਸਟ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।